ਦੋਸਤੋ, ਇੰਡੀਆ ਦੇ ਵਿੱਚ ਤਾਂ ਟਰੱਕਾਂ ਵਾਲਾ ਮਹਿਕਮਾ ਜਾਣਦੇ ਹੋ ਤੁਸੀਂ, ਬਿਨਾਂ ਨਸ਼ੇ ਪਿੱਤੇ ਕੀਤੇ ਪਾਉਂਦੇ ਨਹੀਂ ਹੱਥ ਟਰੱਕ ਨੂੰ, ਰੱਜ ਕੇ ਸ਼ਰਾਬ ਨਾਲ ਫੇਰੇ ਚਲਾਉਂਦੇ ਆ ਟਰੱਕ ਨੂੰ। ਦੇਖਿਆ ਨਹੀਂ ਇਹਨੇ ਬੰਦੇ ਨੇ ਵੀ ਅੱਗੇ ਲੱਗੀ ਹੈ ਟਰਾਲੀ, ਲਿਆ ਕੇ ਸਿੱਧਾ ਮਾਰਿਆ ਟਰਾਲੀ ਦੇ ਵਿੱਚ, ਨਾਲੇ ਤਾਂ ਭੰਨ ਲਈ ਗੱਡੀ ਤੇ ਨਾਲੇ ਟਰਾਲੀ ਦਾ ਕਰਤਾ ਨੁਕਸਾਨ। ਹੁਣ ਦੱਸੋ ਵੀ ਸ਼ਰਾਬ ਪੀ ਕੇ ਗੱਡੀ ਚਲਾਉਣਾ ਕਿੰਨਾ ਸਹੀ ਹੈ ਤੇ ਕਿੰਨਾ ਗਲਤ ਆ? ਸਰਕਾਰ ਇਹਨਾਂ ਨੂੰ ਕਿਉਂ ਡੱਕਦੀ ਆ ਵੀ Drink & Drive ਨਹੀਂ ਕਰਨੀ? ਆਹ ਦੇਖ ਲਓ ਅੱਗੇ ਦਾ ਹਾਲ ਤੁਸੀਂ ਆਪ ਹੀ ਰੋਡ ਦੇ ਉੱਤੇ ਵੀ ਕਿਹਨੂੰ ਕਿਹਨੂੰ ਇਹਨੇ ਕਰਤਾ ਇਹ ਨੁਕਸਾਨ।
ਚਲੋ ਜੀ, ਹਾਦਸਾ ਹੋਣ ਦਾ ਕਾਰਨ ਕੀ ਮੰਨਦੇ ਹੋ?
ਇਹ ਹਾਦਸਾ ਹੋਣ ਦਾ ਕਾਰਨ ਤਾਂ ਜੀ ਜਿਹੜਾ ਡਰਾਈਵਰ ਸੀ ਜੀ ਇਹਦਾ ਟਰਾਲੇ ਦਾ, ਇਹ ਡਰਿੰਕ ਕਰੀ ਹੋਈ ਸੀ ਇਹਦੀ। ਇਹਦੇ ਕੋਲ ਹੀ ਸਾਨੂੰ ਬੋਤਲ ਮਿਲੀ ਹੈ ਜੀ। ਬੋਤਲ ਦੇ ਵਿੱਚ ਬਸ ਦੋ ਕੁ ਪੈਗ ਬਾਕੀ ਨੇ ਜੀ, ਹੁਣ ਵੀ ਉਹਦੇ ਕੋਲ ਹੀ ਪਈ ਹੈ ਤੇ ਬਾਕੀ ਸਾਰੀ ਪੀਤੀ ਹੋਈ ਸੀ ਇਹਦੀ। ਅਸੀਂ ਟਰੈਕਟਰ ਸਾਈਡ ਤੇ ਲਾ ਕੇ ਰੋਕ ਲਿਆ ਜੀ। ਜਦੋਂ ਸਾਨੂੰ ਮੂਹਰੋਂ ਐਂ ਦੇਖ ਦਿਖ ਗਿਆ ਇਹ ਵੀ ਐਂ ਗੇੜੇ ਵਿਖਾਉਂਦਾ ਆਉਂਦਾ, ਫੇਰ ਵੀ ਇਹਨੇ ਜਦੋਂ ਐਂ ਪਤਾ ਲੱਗਿਆ ਇਹਨੂੰ ਇੱਕੋ ਲਖਤ ਪਤਾ ਨਹੀਂ ਕਿਵੇਂ ਪਤਾ ਲੱਗਿਆ ਵੀ ਮੂਹਰੇ ਟਰੈਕਟਰ ਖੜਿਆ, ਬਸ ਕੱਟ ਮਾਰਿਆ ਜਦੋਂ ਨਾਲ ਦੀ ਨਾਲ ਸਾਡੇ ਉੱਤੇ ਡਿੱਗਿਆ ਜੀ ਟਰੈਕਟਰ।
ਟਰੈਕਟਰ ਤੇ ਕਿੰਨੇ ਲੋਕ ਮੌਜੂਦ ਸੀ?
ਟਰੈਕਟਰ ਤੇ ਤਿੰਨ ਬੰਦੇ ਮੌਜੂਦ ਸੀ ਜੀ ਸਾਡੇ।
ਕਿੱਥੋਂ ਦੀ ਜਾ ਰਹੇ ਸੀ ਜੀ ਇਹ?
ਅਸੀਂ ਲਹਿਰੇ ਗਾਗੇ ਕੋਲ ਖੰਡੇਬਾਦ ਪਿੰਡ ਤੋਂ ਆ ਜੀ। ਅਸੀਂ ਫਤਿਹਗੜ੍ਹ ਸਾਹਿਬ ਨੂੰ ਜਾ ਰਹੇ ਸੀ ਜੀ। ਆਹ ਲੰਗਰ ਤੋਂ ਪ੍ਰਸ਼ਾਦਾ ਪਾਣੀ ਛਕ ਕੇ ਚੱਲੇ ਆ ਜੀ ਬਸ ਅਜੇ ਆਹ।
ਟਰਾਲੇ ਵਿੱਚ ਕਿੰਨੇ